ਰਿਹਾ ਸੀ ਤਾਂ ਮੂਹਰੇ ਗੱਡੀ ਹਨੇਰੇ 'ਚ ਦਿਖੀ ਨਹੀਂ ਗੀ। ਜਦੋਂ ਲਾਗੇ ਆਈ ਤਾਂ ਇਹਨੇ ਇੱਕ ਲਖਤ ਬ੍ਰੇਕ ਮਾਰੀ ਤਾਂ ਉਹ ਗੱਡੀ ਲਾਈਨ ਤੋਂ ਉਤਰ ਗਈ ਤਾਂ ਦੂਜੇ ਪਾਸੇ ਜਾ ਕੇ ਦਰਖਤ 'ਚ ਠੋਕ ਗਈ। ਦਰਖਤ ਦਾ ਜਿਹੜਾ ਟਾਹਣਾ ਸੀ ਉਹ ਟੁੱਟ ਕੇ ਢਿੱਡ 'ਚ ਵੜ ਗਿਆ। ਫਿਰ ਉਹਦੇ ਬਾਅਦ 'ਚ ਜਿਹੜੀ ਗੱਡੀ ਨੂੰ ਅੱਗ ਲੱਗ ਗਈ। ਬਹੁਤ ਹੀ ਪਿਆਰਾ ਬੱਚਾ ਸੀ ਮੇਰਾ। ਨਾ ਕੁਛ ਅਸੀਂ ਸਾਡਾ ਪਰਿਵਾਰ ਖਾਂਦਾ ਪੀਂਦਾ, ਨਾ ਕੋਈ ਲੈਣ ਨਾ ਦੇਣ, ਨਾ ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ, ਸਾਨੂੰ ਸਿਰਫ ਰੱਬ ਦਾ ਨਾਮ ਲੈਣ ਵਾਲੇ। ਇਹ ਦੁਨੀਆ ਦੇ ਉੱਤੇ ਮੈਂ 40 ਸਾਲ ਦੇ ਵਿੱਚ ਆਹ ਕੁਛ ਖੱਟ ਲਿਆ ਬਸ, ਜੋ ਕੁਛ ਮੈਨੂੰ ਰੱਬ ਨੇ ਦਿੱਤਾ। ਤੇ ਮੈਂ ਕੀ ਕੀ ਮੰਗ ਕਰਨੀ ਹੈ, ਮੇਰੇ ਕੋਲ ਦਿੱਤਾ ਰੱਬ ਦਾ ਸਭ ਕੁਛ ਆ। ਮੈਂ ਕਿਆ ਕਰਨੇ ਕਿਸੇ ਦੇ ਪੈਸੇ, ਮੇਰੇ ਕੋਲ ਤਾਂ ਪੈਸਾ ਆਪਦਾ ਹੀ ਬਹੁਤ ਆ। ਮੈਂ ਜਿਵੇਂ ਜ਼ੀਰੋ ਤੋਂ ਉੱਠ ਕੇ ਜ਼ੀਰੋ, ਸਿਰਫ ਜ਼ੀਰੋ ਸੀਗਾ ਮੈਂ, ਮੇਰੇ ਕੋਲ ਕੁਛ ਨਹੀਂ ਸੀਗਾ। ਮੇਰੇ ਮਾਂ ਬਾਪ ਨੇ ਵੀ 20 ਸਾਲ ਦੀ ਕਮਾਈ ਕਰਕੇ ਮੇਰੇ ਲੱਤ ਮਾਰੀ ਆ, ਮੈਨੂੰ ਬੇਦਖਲ ਕੀਤਾ ਗਿਆ ਘਰੋਂ।
ਜੀ ਹਾਂ, ਪਿਛਲੇ ਦਿਨਾਂ 'ਚ ਮਾਪਿਆਂ ਦੇ ਸੋਹਣੇ ਸੁਨੱਖੇ ਪੁੱਤ ਦੀ ਅਮਰੀਕਾ ਦੇ ਕੈਲੀਫੋਰਨੀਆ 'ਚ ਭਿਆਨਕ ਸੜਕ ਹਾਦਸੇ 'ਚ ਮੌਤ ਹੋ ਚੁੱਕੀ ਹੈ। ਭਿਆਨਕ ਇਸ ਹਾਦਸੇ ਦੇ ਮੰਜ਼ਰ ਨੇ ਹਰ ਇੱਕ ਦੇਖਣ ਵਾਲੇ ਨੂੰ, ਸੁਣਨ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਭੁਪਿੰਦਰ ਸਿੰਘ ਟਰਾਲਾ ਚਲਾਉਂਦਾ ਸੀ। ਰਾਤ ਦਾ ਸਮਾਂ ਸੀ, ਅਚਾਨਕ ਉਸ ਦੇ ਟਰਾਲੇ ਅੱਗੇ ਗੱਡੀ ਆ ਗਈ, ਜਿਸ ਤੋਂ ਬਾਅਦ ਉਸ ਦੇ ਟਰਾਲੇ ਦਾ ਸੰਤੁਲਨ ਵਿਗੜ ਗਿਆ ਤੇ ਇਸ ਹਾਦਸੇ 'ਚ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕ ਇਹ ਨੌਜਵਾਨ ਮਾਛੀਵਾੜਾ ਦੇ ਪਿੰਡ ਸਹਿਜੋ ਮਾਜਰਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਭਾਵੁਕ ਇਸ ਮਾਹੌਲ 'ਚ ਪੀੜਤ ਪਿਤਾ ਵੱਲੋਂ ਕਈ ਗੱਲਾਂ ਕਹੀਆਂ ਗਈਆਂ ਨੇ ਜੋ ਦਿਲ ਨੂੰ ਝੰਜੋੜ ਦੇਣ ਵਾਲੀਆਂ ਨੇ।
ਕਿਵੇਂ ਜੀ, ਮੂਹਰੇ ਗੱਡੀ ਸੀਗੀ, ਰਾਤ ਦਾ ਸਮਾਂ ਸੀ, ਥੋੜ੍ਹਾ ਹਨੇਰਾ ਸੀਗਾ ਥੋੜ੍ਹਾ ਜੀ। ਜਦੋਂ ਮੂਹਰੇ ਕੋਈ ਛੋਟੀ ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਤਾਂ ਇਹਦਾ ਜਿਹੜਾ ਟਰਾਲਾ ਸੀ ਉਹ ਉਸ ਲਾਈਨ 'ਤੇ ਜਾ ਰਿਹਾ ਸੀਗਾ, ਇਹਦੇ ਵਾਲੀ 'ਤੇ। ਜਦੋਂ ਜਾ ਰਿਹਾ ਸੀ ਤਾਂ ਮੂਹਰੇ ਗੱਡੀ ਹਨੇਰੇ 'ਚ ਦਿਖੀ ਨਹੀਂ ਗੀ। ਜਦੋਂ ਲਾਗੇ ਆਈ ਤਾਂ ਇਹਨੇ ਇੱਕ ਲਖਤ ਬ੍ਰੇਕ ਮਾਰੀ ਤਾਂ ਉਹ ਗੱਡੀ ਲਾਈਨ ਤੋਂ ਉਤਰ ਗਈ ਤਾਂ ਦੂਜੇ ਪਾਸੇ ਜਾ ਕੇ ਦਰਖਤ 'ਚ ਠੋਕ ਗਈ। ਦਰਖਤ ਦਾ ਜਿਹੜਾ ਟਾਹਣਾ ਸੀ ਉਹ ਟੁੱਟ ਕੇ ਢਿੱਡ 'ਚ ਵੜ ਗਿਆ। ਫਿਰ ਉਹਦੇ ਬਾਅਦ 'ਚ ਜਿਹੜੀ ਗੱਡੀ ਨੂੰ ਅੱਗ ਲੱਗ ਗਈ। ਮੇਰੇ ਕੋਲ ਤਾਂ ਗਿਆ ਹੋਇਆ 2016 ਦਾ ਸਪੇਨ ਵਿੱਚ ਹੀ ਸੀਗਾ, ਪੱਕੇ ਸੀਗੇ ਅਸੀਂ ਦੋਵੇਂ ਪਿਓ ਪੁੱਤ, ਮੇਰੇ ਨਾਂ 'ਤੇ ਹੀ ਗਿਆ ਸੀਗਾ ਬੱਚਿਆਂ ਦੇ ਤੌਰ 'ਤੇ।
ਹਾਂਜੀ।
ਉਹ ਤੋਂ ਹੁਣ ਫਿਰ ਹੋ ਗਿਆ, ਹੁਣ ਗਿਆ ਸੀ 3.5 ਸਾਲ ਹੋਏ ਆ।
ਅੱਛਾ ਜੀ।
3.5 ਸਾਲ ਇੱਥੋਂ ਮੇਰੇ ਕੋਲ ਸਪੇਨ ਤੋਂ ਚਲੇ ਗਿਆ ਸੀਗਾ। ਹਾਂਜੀ, ਜਦੋਂ ਆਹ ਗੇਮ ਜੀ ਚੱਲਦੀ ਸੀਗੀ, ਉਹਦੇ ਕੋਲ ਤਾਂ ਪੇਪਰ ਸੀਗੇ, ਉਹ ਤਾਂ ਬਸ ਟਿਕਟ ਲੈ ਕੇ ਗਿਆ, ਜਦੋਂ ਮੈਕਸੀਕੋ ਜਾ ਕੇ ਬਾਰਡਰ ਟੱਪਿਆ। ਲਾਸਟ ਹਜੇ ਪਰਸੋਂ ਬਹੁਤ ਗੱਲਾਂ ਹੋਈਆਂ ਜੀ, 2-4 ਦਿਨ, 2 ਦਿਨ ਪਹਿਲਾਂ ਹੀ। ਹਾਂਜੀ।
ਹਾਂਜੀ।
ਹਾਂਜੀ, ਗੱਲਾਂ ਹਾਂਜੀ, ਪਿਆਰ ਮੁਹੱਬਤ ਦੀਆਂ ਸਾਰੀਆਂ, ਇੱਥੇ ਘਰ ਲੈਣਾ, ਇੱਥੇ ਕੋਠੀ ਪਾਉਣੀ ਹੈ, ਇੱਥੇ ਇਹ ਕਰਨਾ, ਉਹ ਕਰਨਾ ਜੀ।
ਕੀ ਕਿਹਾ ਉਹਨਾਂ ਨੇ, ਕੀ ਦੱਸਿਆ ਕੁਝ?
ਹਾਂਜੀ ਹਾਂਜੀ, ਬਹੁਤ ਕੁਛ, ਬਹੁਤ ਹੀ ਪਿਆਰਾ ਬੱਚਾ ਸੀ ਮੇਰਾ। ਨਾ ਕੁਛ ਅਸੀਂ ਸਾਡਾ ਪਰਿਵਾਰ ਖਾਂਦਾ ਪੀਂਦਾ, ਨਾ ਕੋਈ ਲੈਣ ਨਾ ਦੇਣ, ਨਾ ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ, ਸਾਨੂੰ ਸਿਰਫ ਰੱਬ ਦਾ ਨਾਮ ਲੈਣ ਵਾਲੇ। ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਪਹਿਲਾਂ ਮੈਂ 20 ਸਾਲ ਬਹਿਰੀਨ ਦੇ ਵਿੱਚ ਰਿਹਾ ਹਾਂ, ਉਹਦੇ ਬਾਅਦ 'ਚ ਹੁਣ 20 ਸਾਲ ਮੈਨੂੰ ਸਪੇਨ ਦੇ ਵਿੱਚ ਹੋ ਗਏ। ਹੁਣ ਉਹਦੇ ਬਾਅਦ 'ਚ ਮੇਰਾ ਆਪਣਾ ਲੜਕਾ, ਬਸ ਇਹ ਦੁਨੀਆ ਦੇ ਉੱਤੇ ਮੈਂ 40 ਸਾਲ ਦੇ ਵਿੱਚ ਆਹ ਕੁਛ ਖੱਟ ਲਿਆ, ਬਸ ਜੋ ਕੁਛ ਮੈਨੂੰ ਰੱਬ ਨੇ ਦਿੱਤਾ। ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ 'ਤੇ ਮੈਂ ਕੀ ਕੀ ਮੰਗ ਕਰਨੀ ਹੈ? ਮੇਰੇ ਕੋਲ ਦਿੱਤਾ ਰੱਬ ਦਾ ਸਭ ਕੁਛ ਆ। ਮੈਂ ਕਿਆ ਕਰਨੇ ਕਿਸੇ ਦੇ ਪੈਸੇ? ਮੇਰੇ ਕੋਲ ਤਾਂ ਪੈਸਾ ਆਪਦਾ ਹੀ ਬਹੁਤ ਆ। ਮੈਂ ਆਪਦੀ ਬਹੁਤ ਕਮਾਈ ਕੀਤੀ ਆ, ਜੋ ਕੁਛ ਮੈਨੂੰ ਰੱਬ ਨੇ ਬਹੁਤ ਕੁਛ ਦਿੱਤਾ, ਜ਼ਮੀਨਾਂ ਜਾਇਦਾਦਾਂ। ਮੈਂ ਜਿਵੇਂ ਜ਼ੀਰੋ ਤੋਂ ਉੱਠ ਕੇ, ਜ਼ੀਰੋ, ਸਿਰਫ ਜ਼ੀਰੋ ਸੀਗਾ ਮੈਂ, ਮੇਰੇ ਕੋਲ ਕੁਛ ਨਹੀਂ ਸੀਗਾ। ਮੇਰੇ ਮਾਂ ਬਾਪ ਨੇ ਵੀ 20 ਸਾਲ ਦੀ ਕਮਾਈ ਕਰਕੇ ਮੇਰੇ ਲੱਤ ਮਾਰੀ ਆ, ਮੈਨੂੰ ਬੇਦਖਲ ਕੀਤਾ ਗਿਆ ਘਰੋਂ। ਦੂਜੇ ਪਾਸੇ ਕੋਠੀ ਆ ਮੇਰੀ ਪਿੱਛੇ, ਇੱਧਰ ਤਿੰਨ ਕਮਰੇ ਦਿੱਤੇ ਸੀ ਕੱਚੇ ਦੇ ਵਿੱਚ। ਮੈਂ ਫਿਰ ਵੀ ਆਪਣਾ ਉੱਠ ਕੇ ਸਾਰਾ ਕੁਛ 20 ਸਾਲਾਂ ਦੇ ਵਿੱਚ ਫੇਰ ਦੁਬਾਰਾ ਬਣਾਇਆ। ਪਹਿਲਾਂ 20 ਸਾਲ ਦੀ ਕਮਾਈ ਬਹਿਰੀਨ ਦੀ, ਮੈਂ ਮਿਸਤਰੀ ਦਾ ਕੰਮ ਜਾਣਦਾ ਸੀ, ਠੇਕੇਦਾਰੀ ਕਰਦਾ ਸੀਗਾ, ਬਹੁਤ ਕੁਛ ਪੈਸਾ ਬਹੁਤ ਬਣਾਇਆ ਮੈਂ। 5-7 ਕਿੱਲੇ ਜ਼ਮੀਨ ਵੀ ਮੈਂ ਰੋਡ 'ਤੇ ਲੈ ਗਿਆ, ਇੱਧਰ ਵੀ ਉੱਧਰ ਵੀ, ਦੋਵੇਂ ਪਾਸੇ ਮੋਟਰਾਂ ਲੱਗੀਆਂ, ਸਭ ਕੁਛ ਹੋਇਆ, ਸਭ ਕੁਛ, ਕੋਈ ਉਹਨੂੰ ਦਿੱਕਤ ਨਹੀਂ ਸੀ। ਗੱਡੀ 22 ਲੱਖ ਦੀ ਲੈ ਕੇ ਘਰ ਖੜ੍ਹਾਈ ਆ, ਮੋਟਰਸਾਈਕਲ ਬੁਲਟ ਅੰਦਰ ਖੜ੍ਹਾ, ਤਿੰਨ ਚਾਰ ਮੋਟਰਸਾਈਕਲ ਖੜ੍ਹੇ ਆ ਸਾਡੇ। ਕੋਈ ਦੇਣ ਲੈਣ ਦੀ ਮੈਨੂੰ ਕੋਈ ਤੰਗੀ ਨਹੀਂ ਗੀ, ਸਿਰਫ ਮੈਂ ਤਾਂ ਰੱਬ ਦੇ ਭਾਣੇ 'ਚ ਹੁਣ ਰਹਿਣਾ ਚਾਹੁੰਦਾ। ਦੋਵੇਂ ਮਾਲਕ ਤੀਵੀਂ ਆ ਬਸ, ਲੜਕੀ ਵਿਆਹੀ ਗਈ ਆ।
ਸਾਹਮਣੇ ਆਈ ਇਸ ਘਟਨਾ ਤੋਂ ਬਾਅਦ ਪੂਰੇ ਪੰਜਾਬ 'ਚ ਇਸ ਪਿੰਡ 'ਚ ਵੀ ਸੋਗ ਦੀ ਲਹਿਰ ਪਸਰ ਚੁੱਕੀ ਹੈ। ਹਰ ਕਿਸੇ ਵੱਲੋਂ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ।
ਇਹ ਦੇਖੋ ਜੀ, ਇਹ ਸਾਡੇ ਪਿੰਡ ਦਾ ਮੁੰਡਾ ਸੀਗਾ ਭੁਪਿੰਦਰ ਸਿੰਘ, ਤੇ ਵਿਦੇਸ਼ ਆਪਣਾ ਰੋਜ਼ਗਾਰ ਕਰਨ ਲਈ ਗਿਆ ਸੀ ਤੇ ਕੁਦਰਤੀ ਆ ਭਾਣਾ ਵਾਪਰ ਗਿਆ। ਸੋ ਸਾਰੇ ਪਿੰਡ ਦੇ ਵਿੱਚ ਬੜੀ ਸੋਗ ਦੀ ਲਹਿਰ ਆ, ਮਤਲਬ ਕਿ ਛਾਇਆ ਹੋਇਆ ਸੋਗ, ਤੇ ਸਾਨੂੰ ਤਾਂ ਰੋਟੀ ਵੀ ਨਹੀਂ ਚੰਗੀ ਲੱਗਦੀ ਜਦੋਂ ਦੀ ਇਹ ਖਬਰ ਸੁਣੀ ਆ। ਸੋ ਸਭ ਦਾ ਹੀ ਬੜਾ ਮਨ ਉਦਾਸ ਆ ਜੀ।
ਮੰਦਭਾਗੀ ਇਸ ਖਬਰ ਨੇ ਪਰਿਵਾਰ ਦੀਆਂ ਖੁਸ਼ੀਆਂ ਨੂੰ, ਸੁਪਨਿਆਂ ਨੂੰ ਚਕਨਾਚੂਰ ਕਰਕੇ ਰੱਖ ਦਿੱਤਾ ਹੈ। ਇਸ ਘਟਨਾ ਨੂੰ ਲੈ ਕੇ ਹਰ ਕਿਸੇ ਵੱਲੋਂ ਪੀੜਤ ਪਰਿਵਾਰ ਨਾਲ ਦੁੱਖ ਜਤਾਇਆ ਜਾ ਰਿਹਾ ਹੈ। Jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।